ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਬੜਾ ਜਲਦੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਪੰਜਾਬ ਲਿਆਂਦਾ ਜਾਵੇਗਾ, ਉਹਨਾਂ ਦੀ NSA ਖਤਮ ਹੋ ਗਈ ਹੈ, ਉਹਨਾਂ ਦੇ ਸਾਥੀ ਆਲਰੇਡੀ ਜਿਹੜੇ ਨੇ ਉਹ ਪੰਜਾਬ ਆ ਚੁੱਕੇ ਨੇ, ਰਿਮਾਂਡ ਤੇ ਨੇ, ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਲੇਕਿਨ ਇੱਧਰ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਬੜਾ ਵੱਡਾ ਬਲ ਮਿਲ ਰਿਹਾ ਹੈ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਚੱਲੀ ਹੋਈ ਹੈ, ਉਸੇ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਵੀ ਭਰਤੀ ਮੁਹਿੰਮ ਚੱਲੀ ਹੋਈ ਹੈ। ਸੂਤਰ ਦੱਸਦੇ ਨੇ ਕਿ ਹਰ ਹਲਕੇ ਦੇ ਵਿੱਚੋਂ ਵੱਡਾ ਬਲ ਮਿਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੀ ਚਮਕੌਰ ਸਾਹਿਬ ਵਿਖੇ ਮੀਟਿੰਗ ਹੋਈ। ਜ਼ਿਲ੍ਹਾ ਰੂਪਨਗਰ ਦੀ ਕਾਰਜਕਾਰਨੀ ਕਮੇਟੀ ਦੇ ਸਾਰੇ ਮੈਂਬਰਾਂ ਨੇ ਭਾਗ ਲਿਆ। ਮੀਟਿੰਗ ਦੀ ਪ੍ਰਧਾਨਗੀ ਜ਼ਿਲ੍ਹੇ ਦੇ ਅਬਜ਼ਰਵਰ ਡਾਕਟਰ ਦਲਜੀਤ ਸਿੰਘ ਸੋਢੀ ਨੇ ਕੀਤੀ। ਮੀਟਿੰਗ ਰੂਪਨਗਰ ਜ਼ਿਲ੍ਹੇ ਦੀਆਂ ਬਲਾਕ ਕਮੇਟੀਆਂ ਬਣਾਉਣ ਅਤੇ ਪਾਰਟੀ ਵਿਸਤਾਰ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਮੀਟਿੰਗ ਰੂਪਨਗਰ ਜ਼ਿਲ੍ਹੇ ਵਿੱਚ ਮੈਂਬਰਸ਼ਿਪ ਲਈ ਕਰਨ ਲਈ ਪਾਰਟੀ ਦੇ ਵਿਸਤਾਰ ਸੰਬੰਧੀ ਚਰਚਾ ਕੀਤੀ ਗਈ ਅਤੇ ਡਾਕਟਰ ਦਲਜੀਤ ਸਿੰਘ ਸੋਢੀ ਨੇ ਦੱਸਿਆ ਕਿ ਪਾਰਟੀ ਦੀ ਵਿਚਾਰਧਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਤੇ ਆਧਾਰਿਤ ਹੈ। ਪਾਰਟੀ ਦੇ ਸਰਬੱਤ ਭਲੇ ਦੇ ਉਦੇਸ਼ ਚੱਲਦਿਆਂ ਕਾਰਜਕਾਰਨੀ ਕਮੇਟੀ ਹਰ ਧਰਮ ਦੇ ਵਰਗ ਲੋਕਾਂ ਨੂੰ ਪਾਰਟੀ ਵਿੱਚ ਮੈਂਬਰ ਬਣਾ ਕੇ ਸ਼ਾਮਲ ਕਰੇਗੀ। ਇਸ ਪਾਰਟੀ ਦੇ ਏਜੰਡੇ ਦੇ ਅਨੁਸਾਰ ਸਮਾਜਿਕ ਨਿਆਂ, ਭਾਈਚਾਰੇ ਨੂੰ ਮੁਹਿੰਮ ਨੂੰ ਅੱਗੇ ਵਧਾਵਾਂਗੇ। ਜ਼ਿਲ੍ਹਾ ਕਾਰਜਕਾਰਨੀ ਕਮੇਟੀ ਵੱਲੋਂ ਡਾਕਟਰ ਦਲਜੀਤ ਸਿੰਘ ਸੋਢੀ ਨੇ ਜ਼ਿਲ੍ਹੇ ਦੇ ਅਬਜ਼ਰਵਰ ਲੱਗਣ ਤੇ ਵਧਾਈ ਦਿੱਤੀ। ਯਾਨੀ ਕਿ ਦਲਜੀਤ ਸਿੰਘ ਸੋਢੀ ਜਿਹੜੇ ਨੇ ਉਹ ਰੂਪਨਗਰ ਦੇ ਅਬਜ਼ਰਵਰ ਲੱਗੇ ਨੇ, ਯਾਨੀ ਕਿ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਇਸ ਮੌਕੇ ਕਮੇਟੀ ਦੇ ਮੈਂਬਰ ਮਨਜਿੰਦਰ ਸਿੰਘ ਸੈਣੀ, ਸੁਖਬੀਰ ਸਿੰਘ, ਮਿੱਤਨ ਕੁਮਾਰ, ਕਿਸ਼ੋਰ ਸਿੰਘ, ਯਾਨੀ ਕਿ ਹਜ਼ਾਰਾਂ ਆਗੂ ਇਸ ਭਰਤੀ ਦਾ ਹਿੱਸਾ ਬਣੇ ਰੂਪਨਗਰ ਤੋਂ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਲਈ ਪੰਥ ਨੂੰ ਬਚਾਉਣ ਲਈ ਭਰਤੀ ਕਰ ਰਹੀ ਹੈ, ਦੂਸਰੇ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਵੇਂ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਲੇਕਿਨ ਉਸ ਦੇ ਸਾਥੀਆਂ ਵੱਲੋਂ, ਉਸ ਦੇ ਸਮਰਥਕਾਂ ਵੱਲੋਂ ਭਰਤੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਹਰ ਵਰਗ ਦੇ ਲੋਕਾਂ ਵੱਲੋਂ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ ਇਸ ਭਰਤੀ ਨੂੰ। ਸੂਤਰ ਦੱਸਦੇ ਨੇ ਕਿ ਜੂਨ ਜੁਲਾਈ ਤੋਂ ਬਾਅਦ ਇਹ ਭਰਤੀ ਲਗਭਗ 30 ਲੱਖ ਦੇ ਏੜ ਗੇੜ ਜਿਹੜੀ ਹੈ ਪਹੁੰਚ ਜਾਵੇਗੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ, ਇੱਕ ਪਾਸੇ ਨਵੀਂ ਬਣੀ ਭਾਈ ਅੰਮ੍ਰਿਤਪਾਲ ਖਾਲਸਾ, ਜੋ ਖੁਦ MP ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਜਿਹੜੇ ਵਰਕਰ ਨੇ ਉਹਨਾਂ ਦਾ ਬੜਾ ਵੱਡਾ ਸਮਰਥਨ ਮਿਲ ਰਿਹਾ ਹੈ ਭਰਤੀ ਮੁਹਿੰਮ ਦੇ ਵਿੱਚ। ਧੰਨਵਾਦ।